ਭਾਈ ਜਿਹੜੇ ਸੁੱਕੇ ਮੇਵੇ ਖਾਣ ਦੇ ਸ਼ੌਕੀਨ ਆ, ਦੇਖੋ ਕਾਜੂ ਆ ਪੰਜ ਸੌ ਗ੍ਰਾਮ ਛੇ ਸੌ ਪੈਂਹਠ ਰੁਪਈਆਂ ਦੇ। ਅਖਰੋਟ ਪਏ ਆ ਵੱਡੇ, ਕਿੱਲੋ ਦਾ ਪੰਜ ਸੌ ਪੈਂਹਠ ਦਾ। ਤੇ ਆਹ ਬਦਾਮ ਪਿਆ, ਇਹ ਪੰਜ ਸੌ ਤੇਰ੍ਹਾਂ ਦਾ, ਪੰਜ ਸੌ ਗ੍ਰਾਮ ਹੈ ਇਹ। ਤੇ ਆਹ ਦੇਖੋ ਬਦਾਮ, ਅਖਰੋਟ, ਕਾਜੂ ਤੁਹਾਨੂੰ ਸਾਰਾ ਦਿਖਾਉਂਦੇ ਆ ਇਹ ਜਿਹਨੇ ਲੈਣੇ ਆ। ਆਹ ਦੇਖੋ ਅਖਰੋਟ, ਇਹੀ ਚੀਜ਼ਾਂ ਆਈਆਂ ਨੇ, ਬਦਾਮ ਆ ਮਿਕਸ ਆ ਗਏ। ਇਹ ਤਿੰਨ ਸੌ ਉੱਨੀ ਦਾ ਬਈ, ਇਹ ਸਾਰਾ ਮਿਕਸ ਹੈ ਕਾਜੂ ਬਦਾਮ। ਆਹ ਦੇਖੋ ਬਈ, ਇਹਨੇ ਮਿਕਸ ਲੈਣੇ ਆ, ਵਿੱਚ ਬਦਾਮ ਕਾਜੂ ਸਾਰਾ ਮਿਕਸ ਹੈ ਇਹ। ਦਾਖਾਂ, ਇਹਦਾ ਰੇਟ ਵੀ ਦੋ ਸੌ ਚੌਦਾਂ ਰੁਪਈਏ ਹੈ, ਪੰਜ ਸੌ ਗ੍ਰਾਮ ਦਾ, ਵੱਡੇ ਬਦਾਮਾਂ ਦੇ ਆ। ਆਹ ਦਾਖਾਂ ਆ ਗਈਆਂ, ਇਹ ਭਾਈ ਇੱਕ ਸੌ ਉਨਤਾਲੀ ਦੀ ਆ। ਕਾਜੂ ਦਾਖਾਂ ਹੀ ਆ ਇਹ ਸਾਰਾ। ਛੁਹਾਰੇ ਆ, ਫੇਰ ਉਹੀ ਆ ਗਿਆ ਮਿਕਸ, ਇਹਦਾ ਥੋੜ੍ਹਾ ਜਿਹਾ ਭਾਈ ਵੱਧ ਹੈ ਪ੍ਰਾਈਜ਼, ਤਿੰਨ ਸੌ ਉਨਤਾਲੀ ਹੈ। ਆਹ ਦੇਖੋ ਇਹ ਭਾਈ ਤੁਹਾਡੇ ਆ ਗਏ, ਕੀ ਕਹਿੰਦੇ ਉਹਨਾਂ ਨੂੰ, ਆਹ ਗੋਲ ਗੱਪਿਆਂ ਦੇ ਪੈਕਟ ਆ ਗਏ, ਪੱਚੀ ਰੁਪਈਆਂ ਦਾ ਦਿੰਦੇ ਨੇ ਇਹ। ਆਹ ਸਾਰੇ ਬੜੀਆਂ ਆ ਗਈਆਂ ਇੱਧਰ ਚਾਰ ਚੂਰ ਦਾ, ਇਹਦੇ ਵੀ ਭਾਈ ਆਫ ਹੈ। ਇਹ ਫਰੂਟ ਵੀ ਆ ਵੱਡੇ, ਕਿੰਨੇ ਦਾ ਪੈਕਟ ਆ? ਕਿੱਲੋ ਦਾ ਵੀ, ਕਿੱਲੋ ਦਾ ਇਹ ਪੰਜ ਸੌ ਸੱਤਰ ਦਾ, ਇੱਕ ਰੁਪਈਆ ਘੱਟ। ਆਹ ਦੂਜੇ ਆ ਗਏ ਭਾਈ, ਇਹ ਖਾਣ ਨੂੰ ਬਹੁਤ ਵਧੀਆ ਹੁੰਦੇ ਨੇ। ਇਹਨਾਂ ਦਾ ਰੇਟ ਬਹੁਤ ਆ, ਤਿੰਨ ਸੌ ਨੜਿਨਵੇਂ ਰੁਪਈਏ ਇਹ ਸਾਰੀਆਂ। ਆਹ ਆ ਗਈਆਂ ਅੰਜੀਰਾਂ, ਅੰਜੀਰਾਂ ਦਾ ਪੈਕਟ ਹੈ, ਅੰਜੀਰਾਂ ਦਾ ਪੈਕਟ ਹੈਗਾ ਤਿੰਨ ਸੌ ਨੜਿਨਵੇਂ ਦਾ। ਆਹ ਵੀ ਪੈਕਟ ਅੰਜੀਰਾਂ ਦੀ ਹੈ। ਅੰਜੀਰ ਬਹੁਤ ਮਹਿੰਗੀ ਆ ਬਾਈ। ਇਹ ਸਾਰਾ ਕੁਛ ਉੱਧਰ ਹੈ ਬਦਾਮ। ਆਹ ਦੇਖੋ, ਆਹ ਚਾਹੇ ਕੱਲਾ ਕੱਲਾ ਪੈਕਟ ਲੈ ਲਓ ਬਦਾਮਾਂ ਦਾ, ਚਾਹੇ ਰਲਵਾਂ ਲੈ ਲਓ, ਚਾਹੇ ਇਹਨਾਂ ਦਾ ਲੈ ਲਓ। ਆਹ ਵੀ ਕਾਜੂ ਜਿਹੇ ਹੁੰਦੇ ਖਾਣ ਨੂੰ। ਇਹ ਓਨਲੀ ਓਨਲੀ ਤਿੰਨ ਸੌ ਉੱਨੀ ਰੁਪਈਆਂ ਦਾ। ਆਹ ਅੰਜੀਰਾਂ ਆ ਗਈਆਂ ਭਾਈ, ਅੰਜੀਰਾਂ ਦੀ ਇਹ ਪੁੜੀ ਜੀ, ਤੇ ਰੇਟ ਸੌ ਗ੍ਰਾਮ ਦੀ ਇਹ। ਦੇਖੋ ਯਾਰ, ਇਹਦਾ ਰੇਟ ਦਾ ਪਤਾ ਨਹੀਂ ਲੱਗ ਰਿਹਾ। ਇਹਦੇ ਉੱਤੇ ਆਹ ਇਲਾਇਚੀਆਂ ਦੀ ਹੈ, ਇਲਾਇਚੀਆਂ, ਅੰਜੀਰ। ਆਹ ਛੋਟੀਆਂ ਪੁੜੀਆਂ ਦਾ ਭਾਈ ਰੇਟ ਇੱਧਰ ਲਿਖਿਆ ਹੋਇਆ ਆਹ ਸੀ ਸੌ ਉਣਹੱਤਰ। ਇਹ ਅੰਜੀਰਾਂ ਤੇ ਇਲਾਇਚੀਆਂ ਦੀਆਂ ਪੁੜੀਆਂ ਜੀਆਂ।
ਆਹ ਬਾਈ ਫਿਰ ਦੇਸੀ ਆ ਗਈ, ਛੋਲਿਆਂ ਦੇ ਪੈਕਟ ਹੈ। ਇਹ ਕਿੰਨੇ ਦੇ ਤੁਹਾਨੂੰ ਦਿਖਾ ਦਿੰਦੇ ਆ, ਪੈਂਤੀ ਰੁਪਈਆਂ ਦਾ। ਇਹ ਦੇਸੀ ਮਾਲ ਆ ਗਿਆ, ਜਿਹਨੇ ਦੇਸੀ ਖਾਣੇ ਆ। ਬਾਕੀ ਤੁਹਾਨੂੰ ਇਹ ਸੀ ਇੱਧਰ ਆਟੇ ਆ ਗਏ ਭਾਈ। ਇਹ ਆਟੇ ਨੇ ਸਾਰੇ, ਕਹਿੰਦੇ ਔਨਲਾਈਨ ਦਸ ਕਿਲੋ ਚਾਰ ਸੌ ਦਾ, ਤਿੰਨ ਸੌ ਉਨਤਾਲੀ ਦਾ ਦੇ ਦੇਣਗੇ। ਕਹਿੰਦੇ ਥੈਲੇ ਆਉਂਦੇ ਇਹ ਪੈਕਟਾਂ 'ਚ। ਇਹ ਸਾਰੀਆਂ ਅਲੱਗ ਚੀਜ਼ਾਂ ਆ ਗਈਆਂ ਬਾਈ। ਜੇ ਆਪਾਂ ਸ਼ੋਅਰੂਮਾਂ 'ਚ ਜਾਵਾਂਗੇ ਤਾਂ ਐਂ ਮਿਲਦੇ ਆ ਬਾਹਰੇ ਬੂਰੇ ਵੀ। ਇਹ ਆਉਣ ਵਾਲੇ ਸਮੇਂ 'ਚ ਕਿਤੇ ਆਮ ਹੀ ਨਾ ਹੋ ਜੇ ਯਾਰ, ਲੋਕ ਕਿਤੇ ਛੱਡਦੇ ਜਾਂਦੇ ਜਿਹੜੇ ਹਿਸਾਬ ਨਾਲ ਕੰਮ ਕੁੰਮ। ਇਹ ਸਾਰੇ ਆਟੇ ਦੇ ਪੈਕਟ ਨੇ, ਅੱਡੋ ਅੱਡੀਆਂ ਵਰਾਇਟੀਆਂ ਨੇ। ਇਹੀ ਦੇਖ ਲਓ ਕਿੰਨਾ ਮਹਿੰਗਾ ਵੇਚਦੇ ਨੇ। ਇਹ ਸਾਰੀਆਂ ਚੀਜ਼ਾਂ ਦੇਖ ਲਓ ਤੁਸੀਂ ਆਪ ਹੀ। ਆਹ ਦਾਲਾਂ ਆ ਗਈਆਂ, ਆਹ ਧਨੀਆ, ਉਹ ਮਸਰੀ ਮੁਸਰੀ ਆ ਗਈ, ਮੂੰਗੀ ਆ ਗਈ, ਕਾਲੀ ਮੂੰਗੀ ਆ ਜਿਸ ਆਹ ਸਾਰਿਆਂ ਦੇ ਰੇਟ ਇਹਨਾਂ ਦੇ। ਉੱਧਰ ਵੀ ਪਈਆਂ ਦਾਲਾਂ ਤੁਹਾਨੂੰ। ਖੰਡ ਹੈ ਚੁਤਾਲੀ ਰੁਪਈਏ ਸਿਰਫ, ਇੱਕ ਕਿੱਲੋ ਦਾ ਰੇਟ ਹੋਊਗਾ। ਆਹ ਪਈ ਹੈ ਗਿਰੀਆਂ ਆਈਆਂ ਯਾਰ, ਮੂੰਗਫਲੀ ਦੀ ਗਿਰੀ ਰੱਖੀ ਹੋਈ ਤੇ ਉਹ ਉਨਤਾਲੀ ਰੁਪਈਏ ਹੈ। ਆਹ ਪਾਪੜੀ ਪੂਪੜੀ ਆ ਗਈ। ਇਹ ਸਾਰੀਆਂ ਚੀਜ਼ਾਂ ਨੇ। ਇਹ ਕਾਹਦੇ ਵਾਸਤੇ ਮੂੰਗਫਲੀ ਦੀ? ਕੱਚੀ ਹੈ ਇਹ ਸਾਰੀ ਹੈ, ਠੀਕ ਠੀਕ। ਆਹ ਚੀਜ਼ਾਂ ਭਾਈ ਮੌਲਾਂ 'ਚ ਉਹ ਤੱਕ ਲੰਘ ਜਾਓ ਤੁਸੀਂ।